ਨਾਮ ਅਸਟਾਡਸ ਬినੋਦ ਕੁਮਾਰ ਜੀ ਬినੋਦ ਕੁਮਾਰ ਜੀ ਇਹ ਦੱਸਾਂ ਕਿ ਕਿਥੇ ਚੋਰੀ ਹੋਈ ਹੈ ਸਾਰੀ ਡਾਟਾ ਜਾਣਕਾਰੀ ਦੇ ਸਹੀ ਸਾਡੀ 4 ਜਨਵਰੀ ਨੂੰ ਗੁਪਤਾ ਟੇਟਰ ਨਾਮ ਦੀ ਦੁਕਾਨ ਹੈ ਚੋਲੜ ਕਲਾ ਗੁਰੂ ਨਾਨਕ ਨਗਰ ਬਹੁਤ ਵੱਡੀ ਚੋਰੀ ਹੋਈ ਸੀ ਜਿੱਦੀ ਅਸੀਂ ਮੌਕੇ ਤੇ ਰਿਪੋਰਟ ਚੌਂਕੀ ਸਾਡੀ ਚੋਟੀਆਂ ਤੇ ਲੈ ਰਹੇ ਲਿਖਾਈ ਦਿੱਤੀ ਸੀ ਤੇ ਉਸ ਤੋਂ ਬਾਅਦ ਅਸੀਂ ਰੁਟੀਨ 'ਚ ਡੀਐਸਪੀ ਦੀਪਿੰਦਰ ਸਿੰਘ ਜੀ ਨੂੰ ਮਿਲਦੇ ਰਹੇ ਇਹਨਾਂ ਨੇ ਸਾਨੂੰ ਹਮੇਸ਼ਾ ਆਸ਼ਵਾਸਨ ਦਿੱਤਾ ਕਿਛੜੀ ਚੋਰੀ ਲੱਭਾਂਗੇ ਲੇਕਿਨ 6 ਮਿੰਟ ਟੱਪੋਂ ਤੋਂ ਆਵਾਜ਼ ਸਾਨੂੰ ਬਿਲਕੁਲ ਅਸੀਂ مایੁਸ ਹੋ ਚੁੱਕੇ ਸੀ ਸਾਡੇ ਬਿਲਕੁਲ ਅਸੀਂ ਹੱਥ ਖੜੇ ਹੋ ਗਏ ਸੀ ਸਾਡੀ ਚੋਰੀ ਨਹੀਂ ਮਿਲਨੀ ਪਰੰਤੂ ਭਗਵਨ ਤਮਨ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਨਾਲ ਉਹਨਾਂ ਦੀ ਚੰਗੀ ਕਾਰਗੁਜ਼ਾਰੀ ਨਾਲ ਉਹਨਾਂ ਦੇ ਲਗਾਏ ਹੋਏ ਵਧੀਆ ਪੁਲਿਸ ਪ੍ਰਸ਼ਾਸਨ ਦੇ ਤੌਰ ਤੇ ਐਸਐਸਪੀ ਸ਼੍ਰੀ ਸਰਦਾਰ ਸਿੰਘ ਜੀ ਚਹਿਲ ਡੀਐਸਪੀ ਦੀਪਿੰਦਰ ਸਿੰਘ ਜੀ ਜੀ ਐਸਐਚਓ ਕਰਮਜੀਤ ਸਿੰਘ ਜੀ ਲਹਿਰਾ ਇਨਚਾਰਜ ਰਣਜੀਤ ਸਿੰਘ ਜੀ ਚੋਟੀਆਂ ਐਸਆਈ ਸ਼ਗਨਪ੍ਰੀਤ ਸਿੰਘ ASI ਅਮਰਿਤਪਾਲ ਚੋਟੜੀ ਦੇ ਟੈਕਨੀਕਲ ਟੀਮ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਕੇ ਜਿਹੜੇ ਸਾਡੇ ਮੁੱਲਜਮ ਸੀ ਮੇਨ ਚੋਰ ਸੀ ਉਹ ਫੜ ਲਿੱਤੇ ਤੇ ਉਹਨਾਂ ਤੋਂ ਮਾਲ ਦੀ ਬਰਾਮਦਗੀ ਕਰ ਲਈ। ਇੱਕਦੋ ਇੱਕਦੋ ਜਿਹੜੇ ਚੋਰ ਬਾਹਰ ਰਹਿ ਗਏ ਉਹ ਬਠਿੰਡਾ ਜੇਲ੍ਹ ਤੋਂ ਬੰਦੇ ਆ ਜਲਦੀ ਆ ਜਾਣਗੇ ਤੇ ਉਹਨਾਂ ਦੇ ਲਵੇ ਜਿਹੜਾ ਵੀ ਮਾਲ ਹੈ ਸਾਨੂੰ ਮਾਲ ਵੀ ਮਿਲ ਜਾਊਗਾ। ਸਾਡੀ ਲਗਭਗ 30 ਲੱਖ ਰੁਪਏ ਦੀ ਚੋਰੀ ਹੋਈ ਸੀ ਜਿਹਦੇ ਵਿੱਚੋਂ ਅਮੂਮਨ ਸਾਨੂੰ ਮਾਲ ਮਿਲ ਗਿਆ, ਕੁਝ ਸਾਨੂੰ ਮਿਲ ਜਾਊਗਾ। ਅਸੀਂ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਤੋਂ ਬੜੇ ਖੁਸ਼ ਹਾਂ ਬੜੇ ਸੰਤੁਸ਼ਟ ਹਾਂ ਅੱਜ ਇਹਨਾਂ ਨੇ ਚੋਰਾਂ ਨੂੰ ਫੜ ਕੇ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਛਵੀ ਹੈ ਪੂਰੇ ਦੇਸ਼ ਪਰਦੇਸ਼ ਦੇ ਇਰੀ ਵਿੱਚ ਲੋਕਾਂ ਨੂੰ ਇੱਕ ਭਾਵਨਾ ਜਾਗਦੀ ਹੈ ਵੀ ਐਸੀ ਗੱਲ ਨਹੀਂ ਹੈਗੀ ਪੁਲਿਸ ਕੰਮ ਕਰਦੀ ਹੈ ਟਾਈਮ ਲੱਗ ਜਾਂਦਾ ਹੈ ਪਰ ਚੋਰੀ ਜਾਂ ਕੋਈ ਹੋਰ ਵਾਰਤ ਦਾ ਹੱਲ ਹੋ ਜਾਂਦੀ ਹੈ ਅਸੀਂ ਸਬਰ ਕੀਤਾ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਪੁਲਿਸ ਤੇ ਭਰੋਸਾ ਰੱਖੋ ਤੇ ਸਬਰ ਰੱਖੋ ਬਹੁਤ ਅੱਛੀ ਟੀਮ ਆਈ ਹੋਈ ਹੈ ਲਹਿਰਾ ਪ੍ਰਸ਼ਾਸਨ ਦੀ ਔਰ ਸੰਗਰੂੜ ਪ੍ਰਸ਼ਾਸਨ ਦਾ ਸਾਰੀ ਤੇ ਦੇ ਚ ਇਹ ਜੀ 4 ਜਨਵਰੀ ਨੂੰ ਇੱਕ ਸਾਡੇ ਕੋਲੇ ਚੋਰੀ ਦਾ ਮੁਕਤਮਾ ਦਰਜ ਹੋਇਆ ਸੀ ਕਿ ਗੁਪਤਾ ਟਰੇਡਰਸ ਨੇ ਇਹ ਚੂੜਲ ਕਲਾ ਵਿੱਚ ਉੱਥੇ ਇਹਨਾਂ ਦੀ ਇਲੈਕਟ੍ਰੋਨਿਕਸ ਦੀ ਦੁਕਾਨ ਸੀ ਉਸ ਦਿਨ ਰਾਤ ਨੂੰ ਇਹਨਾਂ ਦੀ ਦੁਕਾਨ ਸਾਰੀ ਹੀ ਸਾਫ਼ ਹੋ ਗਈ तकरीबन 30 ਲੱਖ ਰੁਪਏ ਦਾ ਜਿਹੜਾ ਇਹਨਾਂ ਦਾ ਏਸੀ واਸ਼ਿੰਗ ਮਸ਼ੀਨਸ ਦੇ ਕੇਬਲ ਤਾਂਬੇ ਦੀਆਂ ਤਾਰਾਂ ਇਹ ਜਿਹੜਾ ਸਮਾਨ ਚੋਰੀ ਹੋਇਆ ਸੀ ਕਾਫੀ ਲੰਮੀ ਜਦੋਜਦ ਤੋ ਬਾਅਦ ਟੈਕਨੀਕਲ ਅਸਿਸਟੈਂਸ ਲੈਂਦੇ ਹੋਏ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਸਾਨੂੰ ਟੈਕਨੀਕਲੀ ਬੜਾ ਸੌਂਡ ਕੀਤਾ ਹੋਇਆ ਤੇ ਸਾਡੇ ਟੈਕਨੀਕਲ ਟੀਮ ਦੇ ਦਿਲਪ੍ਰੀਤ ਸਿੰਘ ਬੈਠੇ ਐ ਐਸਐਚਓ ਸਾਹਿਬ ਚੌਂਕੀ ਇਨਚਾਰਜ ਇਹਨਾਂ ਦੀ ਟੀਮ ਸ਼ਗਨਪ੍ਰੀਤ ਸਬ ਇਨਸਪੈਕਟਰ ਤੇ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਜੀ ਟੈਕਨੀਕਲ ਲੀਡਸ ਲੈਂਦੇ ਹੋਏ ਸਾਰੇ ਜਿਹੜੇ ਦੋਸ਼ੀ ਐ ਸਤ ਉਹਨਾਂ ਦੇ ਵਿੱਚੋਂ 5 ਨੂੰ ਗ੍ਰਿਫਤਾਰ ਕਰ ਲਿਆ ਤੇ ਦੋ ਦੋਸ਼ੀ ਗ੍ਰਿਫਤਾਰ ਕਰਨੇ ਬਾਕੀ ਐ ਔਰ ਸਾਰੇ ਦਾ ਸਾਰਾ ਸਮਾਨ ਹੈ ਜਿਹੜਾ ਉਹ ਬਰਾਮਦ ਕਰਾਇਆ ਜਾ ਚੁੱਕਾ ਹੈ ਜਿਨ੍ਹਾਂ ਦੇ ਵਿੱਚ ਤਕਰੀਬਨ 10 ਵਾਸ਼ਿੰਗ ਮਸ਼ੀਨਾਂ 10 AC 4 ACs ਦੇ ਯੂਨਿਟ ਤੇ ਜਿਹੜੀ ਇਹਨਾਂ ਨੇ ਗੱਡੀ ਯੂਜ਼ ਕੀਤੀ ਸੀ ਉਹ ਵੀ ਬਰਾਮਦ ਕਰਾਈ ਹੈ ਤੇ ਗੱਡੀ ਜਦੋਂ ਹੁਣ ਵੈਰੀਫਾਈ ਕੀਤਾ ਤਾਂ ਇਹ ਪਤਾ ਲੱਗਿਆ ਗੱਡੀ ਵੀ ਚੋਰੀ ਦੀ ਹੈ ਸੋ ਇਸ ਤਰੀਕੇ ਨਾਲ ਇੱਕ ਬੜਾ ਮਾੜਾ ਪ੍ਰਭਾਵ ਜਾ ਰਿਹਾ ਸੀ ਸਮਾਜ ਦੇ ਵਿੱਚ ਤੇ ਭੜੇ ਅੰਸਰਾਂ ਨੂੰ ਨੱਥ ਪਾਈ ਹੈ ਇਸ ਤੋਂ ਇਲਾਵਾ ਜਿਹੜੇ ਕੇਬਲ ਚੋਰੀਆਂ ਕਰਦੇ ਨੇ ਜ਼ਿੰਮੇਦਾਰਾਂ ਦੀਆਂ ਉਹ ਵੀ ਪਿਛਲੇ ਦਿਨੀ ਅਸੀਂ ਮੁਕਦਮਾ ਦਰਜ ਕਰਕੇ ਤਿੰਨ ਜਿਹੜੇ ਕੇਬਲ ਚੋਰ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਚੁੱਕਿਆ ਤਾਂ ਕਿ ਜਿਹੜਾ ਸਾਡਾ ਜ਼ਿੰਮੇਦਾਰ ਭਾਈਚਾਰਾ ਹੈ ਉਹ ਦੀ ਜਿਹੜੀ ਸਮੱਸਿਆ ਉਹ ਹੱਲ ਹੋ ਸ ਗਈ ਅੱਜ ਕਿੱਥੋਂ ਦੇ ਰਿਲੇਟਡ ਨੇ ਦੋਸ਼ੀ ਜੀ ਇਹ ਦੋਸ਼ੀ ਜੀ ਜਾਖੜ ਤੋਂ ਬਖੋਰੇ ਤੋਂ ਤਾਫ ਤੋਂ ਤਿੰਨ ਥਾਂ ਤੋਂ ਰਿਲੇਟਡ ਨੇ ਜੀ ਜਿਹੜਾ ਇਹਨਾਂ ਦਾ ਮੇਨ ਹੈ ਜੀ ਇੱਕ ਮਨੀਸ਼ ਹੈ ਲੜਕਾ ਜਾਖੜ ਤੋਂ ਤੇ ਇੱਕ ਪਵਨ ਹੈ ਉਹ ਬਖੋਰੇ ਤੋਂ ਹੈ ਇੱਕ ਹਰਦੀਪ ਸਿੰਘ ਹੈ ਇਹ ਵੀ ਹੈ ਜਿਹੜਾ ਬਖੋਰੇ ਤੋਂ ਹੈ ਇਹਨਾਂ ਤਿੰਨਾਂ ਨੇ ਪਲੈਨਿੰਗ ਕਰਕੇ ਇੱਕ ਗੱਡੀ ਲੈ ਕੇ ਪੂਰੀ ਰੈਕੀ ਕਰਕੇ ਅੱਗੇ ਮੋਟਰਸਾਈਕਲ ਲਾ ਕੇ ਤਾਂ ਕਿ ਫੜੇ ਨਾ ਜਾ ਸਕੀਏ ਇਹ ਚੋਰੀ ਦੇ ਘਟਨਾ ਨੂੰ ਇੰਜ਼ਾਮ ਦਿੱਤਾ ਤੇ ਬਾਅਦ ਦੇ ਵਿੱਚ ਇੱਕ ਹੋਰ ਹਰਦੀਪ ਸਿੰਘ ਨੂੰ ਐਡ ਕਰਕੇ ਉਹਦੇ ਘਰੇ ਜਾ ਕੇ ਉਹਨੂੰ ਲਾਲਚ ਦੇ ਕੇ ਉਹਦੇ ਘਰੇ ਜਾ ਕੇ ਸਮਾਨ ਛੁਪਾਇਆ ਤੇ ਪੁਲਿਸ ਨੇ ਵਧੀਆ ਤਫਤੀਸ਼ ਕਰਦੇ ਹੋਏ ਸਾਡੀ ਟੀਮ ਨੇ ਇਹਨੂੰ ਸੋਲਵ ਕੀਤਾ ਤੇ ਲੋਕਾਂ ਦਾ ਭਰੋਸਾ ਜਿੱਤਣ ਦੀ ਕੋਸ਼ਿਸ਼ ਤਾਂ ਹਸਲ ਕੀਤੀ। ਕੁਝ ਥਾਵਾਂ ਤੇ ਮਾਲ ਵੇਚਿਆ ਵੀ ਗਿਆ ਸੀ ਜਦੋਂ ਜਦੋਂ ਕੁਝ ਥਾਵਾਂ ਤੇ ਮਾਲ ਵੇਚਿਆ ਗਿਆ ਸੀ ਕਿਸੇ ਹੋਟਲ ਦੇ ਵਿੱਚ ਵੇਚਿਆ ਗਿਆ ਕਿਸੇ ਘਰ ਵਾਲੇ ਨੂੰ ਵੇਚਿਆ ਗਿਆ ਉਹਨਾਂ ਸਾਰਿਆਂ ਕੋਲ ਜਿਹੜਾ ਮਾਲ ਹੈ ਸੀ ਬਰਾਮਦ ਕਰਵਾ ਚੁੱਕੇ ਆ ਤੇ ਕੁਝ ਹਲੇ ਰਹਿੰਦਾ ਕਿਉਂਕਿ ਦੋ ਦੋਸ਼ੀ ਹਲੇ ਫੜਨੇ ਬਾਕੀ ਆ ਉਹਨਾਂ ਦੇ ਹਿੱਸੇ ਜੋ ਆਇਆ ਸੀ ਉਹ ਦੱਸਣਗੇ ਉਹਨੂੰ ਵੀ ਬਰਾਮਦ ਕਰਾਵਾਂ। ਲੈਗਫਾਰ ਕਿੰਨੇ ਦੀ ਚੋਰੀ ਸੀ? ਤਕਰੀਬਨ 30 ਲੱਖ ਰੁਪਏ ਦੀ ਚੋਰੀ ਸੀ ਜੀ ਜਿਹੜੀ ਕਿ ਸਾਰੀ ਹੀ ਬਰਾਮਦ ਹੋ ਗਈ ਜਿਨ੍ਹਾਂ ਨੇ ਖਰੀਦਿਆ ਸੀ ਉਹਨਾਂ ਤੋਂ ਵੀ ਤਾਂ ਪਈ ਇੱਕ ਨੂੰ ਰਹਿ ਨਹੀਂ ਤਾਂ ਪਈ ਨਹੀਂ ਜਿਨ੍ਹਾਂ ਨੇ ਜੇ ਕੋਈ ਪਰਿਵਾਰ ਹੈ ਜੀ ਕੋਈ ਆ ਆਰਡੀਨਰੀ ਆਦਮੀ ਹੈ ਉਹ ਇਹਨਾਂ ਦੀ ਦੁਕਾਨ ਤੋਂ ਇਹ ਸੇ ਖਰੀਦ ਕੇ ਲੈ ਗਿਆ ਉਹਨੂੰ ਇਸ ਗੱਲ ਦਾ ਨਹੀਂ ਪਤਾ ਸੀ ਇਹ ਚੋਰੀ ਦਾ ਸੋ ਉਹ ਤਾਂ ਬੜੇ ਇਨੋਸੈਂਟ ਪੀਪਲ ਸੀਗੇ ਜਿਨ੍ਹਾਂ ਨੇ ਸਿਰਫ ਬਤੌਰ ਕਸਟਮਰ ਇਹਨਾਂ ਤੋਂ ਲਏ ਜਿਹੜਾ ਪਵਨ ਹੈ ਜੀ ਪਵਨ ਤੇ ਪਹਿਲਾਂ ਇੱਕ ਐਫ ਆਈ ਆਰ ਦਰਜ ਹੈ ਤੇ ਇੱਥੇ ਗੱਲ ਦੱਸਣੀ ਮਨਦੀ ਹੈ ਕਿ ਜਿਹੜੀਆਂ ਤਾਰਾਂ ਚੋਰੀ ਹੋਈਆਂ ਨੇ ਇਹ ਕਾਫੀ ਕੀਮਤੀਆਂ ਨੇ ਤੇ ਇਹਨਾਂ ਦਾ ਜਿਹੜਾ ਦੋਸ਼ੀ ਹੈ ਇਸ ਟਾਈਮ ਕਿਸੇ ਹੋਰ ਚੋਰੀ ਦੇ ਮੁਕਦਮੇ ਵਿੱਚ ਬਠਿੰਡਾ ਜੇਲ੍ਹ ਦੇ ਵਿੱਚ ਬੰਦਾ ਹੈ ਉਤੋਂ ਪ੍ਰੋਡਕਸ਼ਨ ਗਰੰਡ ਤੇ ਲਿਆ ਕੇ ਉਹ ਉਤੋਂ ਫਿਰ ਅੱਗੇ ਜਿਹੜੇ ਅਗਲੇ ਹੋਰ ਖਲਾਸੇ ਹੋਣਗੇ